ਧਮਾਕੇ ਨਾਲ ਕੰਬ ਉੱਠਿਆ ਪੰਜਾਬ। ਇਸ ਵਾਰ ਨਿਸ਼ਾਨਾ ਬਣਿਆ ਮੰਦਰ। ਅੱਧੀ ਰਾਤ ਨੂੰ ਹੋ ਗਿਆ ਜ਼ਬਰਦਸਤ ਧਮਾਕਾ। ਮੋਟਰਸਾਈਕਲ ਤੇ ਆਏ ਅਣਪਛਾਤੇ ਤੇ ਕਰ ਗਏ ਵੱਡਾ ਕਾਂਡ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਗੁੰਡਾਗਰਦੀ ਦੀਆਂ, ਹੁੱਲੜਬਾਜ਼ੀ ਦੀਆਂ, ਮਾਰ ਕੁਟਾਈ ਦੀਆਂ, ਕਤਲੋ ਗਾਰਤ ਦੀਆਂ ਖਬਰਾਂ ਅਕਸਰ ਅਸੀਂ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਪਰ ਦੇਖਦੇ, ਪੜ੍ਹਦੇ, ਸੁਣਦੇ ਰਹਿੰਦੇ ਹਾਂ, ਪਰ ਇਹ ਖਬਰ ਸਾਨੂੰ ਬੇਹੱਦ ਪਰੇਸ਼ਾਨ ਕਰਨ ਵਾਲੀ ਹੈ। ਇਹ ਖਬਰ ਸਾਡੀ ਧਾਰਮਿਕ ਭਾਵਨਾਵਾਂ ਦੇ ਉੱਪਰ ਇੱਕ ਵੱਡਾ ਧਮਾਕਾ ਕਰਦੀ ਹੈ। ਜੀ ਹਾਂ, ਇਹ ਖਬਰ ਅੰਮ੍ਰਿਤਸਰ ਤੋਂ ਹੈ। ਅੰਮ੍ਰਿਤਸਰ ਦੇ ਖੰਡਵਾਲਾ ਦੇ ਵਿੱਚ ਠਾਕੁਰ ਦੁਆਰਾ ਮੰਦਿਰ ਹੈ। ਉਸ ਮੰਦਿਰ ਦੇ ਉੱਪਰ ਅੱਧੀ ਰਾਤ ਦੇ ਵੇਲੇ ਦੋ ਨੌਜਵਾਨ ਮੋਟਰਸਾਈਕਲ ਦੇ ਉੱਪਰ ਆਉਂਦੇ ਨੇ, ਕੋਈ ਬੰਬਨੁਮਾ ਚੀਜ਼ ਸੁੱਟ ਕੇ ਜਾਂਦੇ ਨੇ। ਇੱਕ ਜ਼ਬਰਦਸਤ ਧਮਾਕਾ ਹੁੰਦਾ ਜਿਸ ਦੇ ਨਾਲ ਆਲੇ ਦੁਆਲੇ ਦੀਆਂ ਇਮਾਰਤਾਂ ਦੇ ਵੀ, ਮੰਦਿਰ ਦੀ ਇਮਾਰਤ ਦੇ ਵੀ ਸ਼ੀਸ਼ੇ ਟੁੱਟ ਜਾਂਦੇ ਨੇ, ਇੱਕ ਪਰਛੱਤੀ ਉੱਡ ਜਾਂਦੀ ਹੈ। ਗਨੀਮਤ ਇਹ ਰਹੀ ਕਿ ਇਸ ਹਮਲੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋ ਸਕਿਆ, ਪਰ ਇਹ ਆਖਰ ਧਾਰਮਿਕ ਅਸਥਾਨ ਹੀ ਨਿਸ਼ਾਨੇ ਤੇ ਕਿਉਂ ਨੇ? ਇਸ ਧਾਰਮਿਕ ਅਸਥਾਨ ਦੇ ਉੱਪਰ ਜਦੋਂ ਧਮਾਕਾ ਹੁੰਦਾ ਹੈ ਤਾਂ ਆਲੇ ਦੁਆਲੇ ਦੇ ਲੋਕ ਕੰਬ ਉੱਠਦੇ ਨੇ। ਫੋਨ ਕੀਤਾ ਜਾਂਦਾ ਹੈ ਪੁਲਿਸ ਨੂੰ, ਪੁਲਿਸ ਮੌਕੇ ਤੇ ਪਹੁੰਚਦੀ। ਇਸ ਸਾਰੀ ਘਟਨਾ ਦੀ ਜਾਣਕਾਰੀ ਦਿੰਦਿਆਂ ਹੋਇਆਂ ਇਸ ਮੰਦਿਰ ਦੇ ਪੁਜਾਰੀ ਵੱਲੋਂ ਕੁਝ ਇਸ ਤਰ੍ਹਾਂ ਬਿਆਨ ਕੀਤਾ ਗਿਆ।
मेरा नाम पंडित मुरारी लाल शर्मा है और ये मंदिर शेरशाह सूरी रोड ठाकुर द्वारा सनातन धर्म मंदिर है। और आज काफ़ी देर बाद बहुत बड़ी घटना हुई है यहाँ पर हमारे मंदिर के ऊपर। पहली बार ऐसा हुआ है कि करीबन रात को साढ़े बारह बजे बहुत तेज़ धमाका हुआ है। और मैं मंदिर के थोड़ा पीछे, कमरा मेरा पीछे है, मुझे थोड़ा आवाज़ उधर कम सुनाई दी। सामने हमारे आंडी गुआंडियों को ज़्यादा धमाका लगा तो वो मेरे पास उन्होंने फ़ोन किया रात को कि पंडित जी आपको पता है कि आपकी दीवार गिर गई है। तो मैं सर कौन सी दीवार गिर गई है? मैं बाहर निकला, ताला खोल करके बाहर आया, देखा तो ये कंध हमारी सारी नीचे और ऊपर हमारा बुआ भी टूटा हुआ था, शीशा वगैरह ये सारी खिड़कियों के शीशा टूट चुके थे सारे ही। तो बाहर आकर के हमने देखा तो फिर हमको कोई पुख्ता सबूत नहीं मिल रहा था कि ये हुआ कैसे है, क्या हुआ है, हमको कुछ समझ नहीं आ रही थी बात। तो फिर हमने पास में से अपने जो आंडी गुआंडी कैमरे लगे हुए हैं वो कैमरे खुलवाए गए और हमने देखा कि दो बंदे इधर से आए हैं और करीबन साढ़े बारह और एक बजे बीच का टाइम है वो, और दो बंदे आए हैं और उन्होंने यहाँ पर मंदिर के पास खड़ी करके अपनी बाइक जो है, और एक बंदा उतरा है और उन्होंने हाथ में बस कुछ लिया हुआ था और ऐसे फेंक करके और सीधा ही वो भाग गए। और उसके दस पाँच सेकंड बाद ही बहुत तेज़ धमाका हुआ है।
उन्होंने अपने मुंह कवर किए थे कि
नहीं, मुंह उनके खुले हुए थे, जो कैमरे में आया है मुंह उनके खुले हुए हैं।
कैसे नौजवान थे आपको?
ठीक ठाक बंदे थे, करीबन कोई तीस पैंतीस साल के अंदाज़ा लग रहा है उस वीडियो में उनको।
तो सिख थे या मोने थे?
मोने थे, मोने थे।
मोने थे। तो पुलिस को जानकारी दी इसकी?
हाँ जी, उसके बाद फिर हम यहाँ पर सभी, मैंने अपने मेरे आंटी गुआंडी सभी लोग आए, सभी उन्होंने मेरा बड़ा साथ दिया बेचारों ने। तो फिर हम गाड़ी के द्वारा फिर हम छाटे और कोत क्या थाने पहुँचे और वहाँ पहुँच कर के हमने तो वहाँ पर एस एच ओ साहब बैठे हुए थे, वो तैयार खड़े थे, कहीं जा रहे थे वो। तो वो साथ ही हमारे दो मिनट बाद ही वो हमारे साथ आए यहाँ पर और उन्होंने जायजा लिया करके फिर उसके बाद में कमिश्नर साहब भी यहाँ पर आए रात को।
ਅੰਮ੍ਰਿਤਸਰ ਦੇ ਵਿੱਚ ਹੋਏ ਇਸ ਖੰਡਵਾਲਾ ਇਲਾਕੇ ਦੇ ਵਿੱਚ ਜੋ ਠਾਕੁਰ ਦੁਆਰਾ ਹੈ, ਉਸ ਦੇ ਵਿੱਚ ਧਮਾਕੇ ਦੇ ਵਿੱਚ ਨਾਲ ਹੀ ਇਸ ਮੰਦਿਰ ਦੇ ਸ਼ਿਵ ਸੈਨਾ ਦਾ ਦਫ਼ਤਰ ਵੀ ਦੱਸਿਆ ਜਾਂਦਾ ਹੈ ਔਰ ਸ਼ਿਵ ਸੈਨਾ ਬਾਲ ਠਾਕਰੇ ਦਾ ਜੋ ਦਫ਼ਤਰ ਹੈ, ਉਸ ਦਫ਼ਤਰ ਦੇ ਸਾਹਮਣੇ ਜੋ ਮੰਦਿਰ ਹੈ, ਇਸ ਮੰਦਿਰ ਦੇ ਉੱਪਰ ਧਮਾਕਾ ਹੁੰਦਾ ਹੈ। ਇਸ ਧਮਾਕੇ ਦੇ ਨਾਲ ਸ਼ੀਸ਼ੇ ਟੁੱਟ ਜਾਂਦੇ ਨੇ, ਚਕਨਾਚੂਰ ਹੋ ਜਾਂਦੇ ਨੇ, ਪਰਛੱਤੀ ਉੱਡ ਜਾਂਦੀ ਹੈ। ਦੋ ਨੌਜਵਾਨ, ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਕੋਈ ਚੀਜ਼ ਸੁੱਟਦੇ ਸੀਸੀਟੀਵੀ ਦੀ ਫੁਟੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਉਹ ਚੀਜ਼ ਸੁੱਟ ਕੇ ਜਾਂਦੇ ਨੇ, ਫਿਰ ਧਮਾਕਾ ਹੁੰਦਾ ਹੈ ਔਰ ਪੁਲਿਸ ਮੌਕੇ ਤੇ ਪਹੁੰਚਦੀ ਹੈ। ਜ਼ਿਲ੍ਹਾ ਪੁਲਿਸ ਦੇ ਜੋ ਕਮਿਸ਼ਨਰ ਨੇ ਅੰਮ੍ਰਿਤਸਰ ਪੁਲਿਸ ਸ਼ਹਿਰੀ ਦੇ ਗੁਰਪ੍ਰੀਤ ਸਿੰਘ ਭੁੱਲਰ ਹੋਣੀ, ਉਹਨਾਂ ਨੇ ਕੁਝ ਇਸ ਤਰ੍ਹਾਂ ਇਸ ਸਾਰੀ ਘਟਨਾ ਦੇ ਬਾਬਤ ਆਪਣੇ ਬਿਆਨ ਸਾਡੇ ਨਾਲ ਸਾਂਝੇ ਕੀਤੇ ਨੇ।
ਯਾਰ, ਆਰਾਮ ਨਾਲ ਮੂੰਹ ਤੇ ਫੇਸ ਤੋਂ ਪਰੇ ਕਰੋ।
ਮੇਰਾ ਲਾਈਵ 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 ਮੇਰਾ ਲਾਈਵ ਲਾਈਵ ਮੇਰਾ ਲਾਈਵ ਦੇਖ ਯਾਰ।
ਚਲੋ ਸਰ।
ਰਾਤ ਤਕਰੀਬਨ ਦੋ ਵਜੇ ਸਾਨੂੰ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਇਸ ਅ, ਠਾਕੁਰ ਦਵਾਰ ਮੰਦਿਰ ਦੇ, ਇਹਨਾਂ ਨੇ ਛੇਹਰਟੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਅ, ਮਤਲਬ ਅ, ਧਮਾਕਾ ਹੋਇਆ। ਉਸ ਤੇ ਅ, ਤਕਰੀਬਨ ਦੋ ਕੁ ਵਜੇ ਸਾਡੇ ਕੋਲ ਇਨਸੀਡੈਂਟ ਦੀ ਰਿਪੋਰਟ ਆਈ। ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਅਫਸਰ ਸੀਨੀਅਰ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ, ਜਾਨੀ ਮਾਲੀ ਅਹ, ਨੁਕਸਾਨ ਇੰਨਾ ਨਹੀਂ ਹੋਇਆ, ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ। ਮਾਲੀ ਦੇ ਵਿੱਚ ਸ- ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪੜਛੱਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ। ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉੱਥੇ ਦੋ ਬੰਦੇ ਸਾਨੂੰ ਫਿਗਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਸੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ। ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ। ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ, ਟਾਈਮ ਟੂ ਟਾਈਮ ਸ਼ਰਾਰਤ ਕਰਦੇ ਰਹਿੰਦੇ ਆ। ਔਰ ਤੁਸੀਂ ਜੇ ਅਹ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ, ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਅਹ, ਪਹਿਰਾ ਦਿੰਦੇ ਆ ਅਸੀਂ। ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ, ਸਾਰੇ ਪੁਲਿਸ ਮੌਕੇ ਤੇ ਆ ਗਈ। ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ। ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ। ਬਾਕੀ ਹੁਣ ਮੰਦਿਰ ਕਮੇਟੀ ਨਾਲ ਤੇ ਅ, ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰਹੇ। ਮੈਂ ਸਵੇਰੇ ਇੱਥੋਂ ਤਕਰੀਬਨ ਸਾਢੇ ਪੰਜ ਪੌਣੇ ਛੇ ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ। ਬਾਕੀ ਇਹ ਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ ਐਲੀਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ, ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈਣਗੇ।
ਸੀਪੀ ਸਾਹਿਬ, ਅਸੀਂ ਦੇਖ ਰਹੇ ਹਾਂ ਇਹ ਲਗਾਤਾਰ ਮੰਦਰਾਂ ਦੇ ਉੱਤੇ।
ਸਰ, ਕਲੂ ਮਿਲਿਆ ਕੋਈ? ਸਰ,
ਬੀਤੇ ਦਿਨ ਜੇਕਰ ਅਸੀਂ ਦੇਖੀਏ, ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਹੁੱਲੜਬਾਜ਼ੀ ਕੀਤੀ ਹੈ। ਅੱਜ ਇਹ ਮੰਦਿਰ ਤੇ ਹੋਇਆ ਹੈ, ਤਾਂ ਅਸੀਂ ਕਿਵੇਂ ਦੇਖ ਰਹੇ ਹਾਂ, ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਹ ਸਾਡੀ ਇੱਕ ਸੋਸ਼ਲ ਹੈ, ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ। ਜੇ ਉਹਨੂੰ ਤੁਸੀਂ ਦੇਖੀਏ ਵੀ ਉਹ ਯਮੁਨਾ ਨਗਰ ਦਾ ਰਹਿਣ ਵਾਲਾ ਬੰਦਾ, ਉਹ ਘਰੋਂ ਵੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਹ ਸਟੇਟ ਦੇ ਵਿੱਚ ਆ ਕੇ ਗੁਰੂ ਰਾਮਦਾਸ ਰਾਹ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ। ਸੇਵਾਦਾਰ ਜਸਵੀਰ ਸਿੰਘ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਆਉਣ ਤੋਂ ਥੱਲੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਉਹ ਜਦੋਂ ਉਹਨੂੰ ਫੜਨ ਗਿਆ, ਉੱਥੇ ਰੋਡ ਪਿਆ ਸੀ, ਰੋਡ ਘੁਮਾਉਣ ਲੱਗ ਗਿਆ, ਉਹਦੇ ਵੀ ਸੱਟ ਲੱਗੀ। ਫਿਰ ਦੂਜੇ ਸੇਵਾਦਾਰ ਆ ਗਏ, ਕੇਸ ਦਰਜ ਹੋ ਕੇ ਅਰੈਸਟ ਹੋ ਗਿਆ। ਉਹਦਾ ਤਾਂ ਇੰਨਾ ਕੋਈ ਤਅੱਲਕ ਹੀ ਨਹੀਂ। ਉਹਦੇ ਭਰਾ ਤੋਂ ਪੁੱਛਿਆ ਗਿਆ, ਉਹ ਕਹਿੰਦਾ ਤਿੰਨ ਦਿਨ ਪਹਿਲਾਂ ਯਮੁਨਾ ਨਗਰ ਤੋਂ ਆਇਆ ਸੀ। ਸੋ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ, ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਯੂਥ ਨੇ ਉਹਨੂੰ ਲਾਲਚ ਤੇ ਭੜਕਾ ਕੇ ਇਹੋ ਜਿਹੇ ਕੰਮ ਕਰਾਉਂਦੇ ਰਹਿੰਦੇ। ਜੇ ਤੁਸੀਂ ਪਿਛਲੇ ਸਾਰੇ ਕੇਸ ਆਪਾਂ ਜਦੋਂ ਟਰੇਸ ਕੀਤੇ ਆ, ਵੀ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗ੍ਰਾਉਂਡ ਦੇ ਇਕਨੋਮਿਕਲੀ ਬੜੇ ਮਤਲਬ ਜਿਹੜੇ ਵੀਕ ਸੀਗੇ, ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ 'ਚ ਪਾਇਆ ਗਿਆ। ਤੋ ਅਸੀਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਹੈ ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟਰੇਸ ਕਰਾਂਗੇ। ਰਾਤ ਦੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉਹ 'ਚ ਮਿਲੇ ਆ, ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ।
ਸਰ, ਲੱਗਦਾ ਪੰਜਾਬ ਦੇ ਮਾਹੌਲ ਨੂੰ ਖਰਾਬ
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਬਿਲਕੁਲ ਜੀ।
ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਤੇ ਸ਼ਰਾਰਤ ਜਿਹੜੀ ਕੀਤੀ ਜਾ ਰਹੀ ਹੈ?
ਦੇਖੋ, ਮੈਂ ਤਾਂ ਉਹੀ ਦੱਸਿਆ ਵੀ ਪਾਕਿਸਤਾਨ ਲਗਾਤਾਰ ਇਸ ਕੰਮ 'ਚ ਲੱਗਿਆ ਹੋਇਆ ਔਰ ਸਾਡੇ ਮਿਸ ਯੂਥ ਜਿਹੜੇ ਮਿਸਗਾਈਡ ਹੋ ਜਾਂਦੇ ਆ ਔਰ ਉਹਨਾਂ ਨੂੰ ਮੈਂ ਸਖਤ ਵਾਰਨਿੰਗ ਦਿੰਦਾ ਵੀ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ, ਮੁੜ ਕੇ ਅਲਟੀਮੇਟਲੀ ਜੇਲ੍ਹਾਂ 'ਚ ਤੁਸੀਂ ਜਾਂਦੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰੋ।
ਸਰ, ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਹਾਂ, ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ, ਉਹ ਪਤਾ ਲੱਗਿਆ ਕਿਸ ਚੀਜ਼ ਦਾ ਝੰਡਾ ਹੈ? ਕਿਉਂਕਿ ਉਹ
ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ, ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦਿਆਂਗੇ।
ਜੀ
ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ, ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ। ਬਾਕੀ we are in total command of the situation, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਕਿਸੇ ਨੇ ਸ਼ਰਾਰਤ ਕੀਤੀ ਆ ਤਾਂ ਉਹਨੂੰ ਆਪਾਂ ਲੱਭਣ ਦੇ ਵਿੱਚ ਸਮਰੱਥ ਹਾਂ ਔਰ ਲੱਭਾਂਗੇ ਹਾਰਾਂ।
ਬਿਲਕੁਲ ਠੀਕ ਹੈ।
ਪੁਲਿਸ ਨੇ ਸੀਸੀਟੀਵੀ ਦੇ ਸਾਰੀ ਫੁਟੇਜ ਦੇ ਆਧਾਰ ਤੇ ਹੁਣ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਰ ਇਹ ਦੋ ਅਣਪਛਾਤੇ ਨੌਜਵਾਨ ਕੌਣ ਸਨ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਦਾ ਮਨੋਰਥ ਕੀ ਸੀ, ਉਹ ਕੀ ਕਰਨਾ ਚਾਹੁੰਦੇ ਸਨ ਅਜਿਹੇ ਤਰੀਕੇ ਦੇ ਨਾਲ ਜੋ ਇਹ ਕੰਮ ਕੀਤਾ ਗਿਆ ਹੈ ਅੱਧੀ ਰਾਤ ਵੇਲੇ ਔਰ ਜਿਸ ਦੇ ਨਾਲ ਲੋਕ ਪੂਰੇ ਦਹਿਸ਼ਤ ਵਿੱਚ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ, ਜਿਵੇਂ ਕਿ ਪੁਲਿਸ ਨੇ ਦੱਸਿਆ ਕਿ ਅਸੀਂ ਇਹਨਾਂ ਨੂੰ ਬਕਾਇਦਾ ਇਹਨਾਂ ਦੇ ਮਗਰ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ, ਜਲਦ ਰਾਉਂਡ ਅਪ ਕੀਤੇ ਜਾਣਗੇ। ਹੁਣ ਆਸ ਇਹ ਵੀ ਰੱਖਦੇ ਹਾਂ ਕਿ ਇਹਨਾਂ ਦੀ ਅਸਲ ਮਨੋਰਥ ਕੀ ਹੈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਹੀ ਕੱਲ ਜੋ ਇੱਕ ਦੋ ਧਾਰਮਿਕ ਅਸਥਾਨਾਂ ਦੇ ਉੱਪਰ ਹਮਲਾ ਹੁੰਦਾ ਹੈ, ਇੱਕ ਮਜ਼ਦੂਰ ਦੇ ਵੱਲੋਂ ਲੋਹੇ ਦੀ ਰਾੜ ਦੇ ਨਾਲ ਸ਼੍ਰੀ ਹਰਮੰਦਰ ਸਾਹਿਬ ਦੇ ਨੇੜੇ ਸਿੱਖ ਸੰਗਤਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਔਰ ਦੂਸਰੇ ਪਾਸੇ ਅੱਧੀ ਰਾਤ ਨੂੰ ਜੋ ਇੱਕ ਮੰਦਿਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ, ਇਹ ਦੋਨੋਂ ਘਟਨਾਵਾਂ ਨੂੰ ਵੀ ਆਪਸ ਦੇ ਵਿੱਚ ਕੋਰਿਲੇਟ ਕਰਨ ਦੀ ਜ਼ਰੂਰਤ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪੁਲਿਸ ਸਾਰੇ ਐਂਗਲ ਤੋਂ ਸੀਸੀਟੀਵੀ ਦੀ ਫੁਟੇਜ ਦੇ ਆਧਾਰ ਤੇ ਆਪਣੀ ਜਾਂਚ ਪੜਤਾਲ ਕਰ ਰਹੀ ਹੈ। ਦੇਖਦੇ ਰਹੋ Live Punjabi TV.
ਕੀ ਮਨਸ਼ਾ ਹੋ ਸਕਦੀ, ਕਿਉਂਕਿ ਤੁਹਾਡਾ ਦਫ਼ਤਰ ਵੀ ਬਿਲਕੁਲ ਨੇੜੇ ਆ ਉਹਦੇ?
ਵੇਖੋ ਜੀ, ਜਿਹੜਾ ਮੈਨੂੰ ਰਾਤੀ ਦੋ ਵਜੇ ਫੋਨ ਆਇਆ, ਕਿਉਂਕਿ ਮੇਰਾ ਰੈਜ਼ੀਡੈਂਸ ਵੀ ਮੇਰਾ ਲਾਗੇ ਆ ਤੇ ਨਾਲੇ ਦਫ਼ਤਰ ਵੀ ਮੇਰਾ ਲਾਗੇ ਆ। ਉਹਨਾਂ ਕਿਹਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਗ੍ਰਨੇਡ ਫਟਿਆ ਵਾ ਤੇ ਨੁਕਸਾਨ ਕਾਫੀ ਹੋਇਆ। ਰਾਤੀ ਮੈਂ ਪਹੁੰਚ ਗਿਆ ਤਿੰਨ ਵਜੇ ਮੌਕੇ ਤੇ, ਨੁਕਸਾਨ ਤੇ ਕਾਫੀ ਸੀ। ਚਲੋ ਬਾਅਦ ਚ ਪੁਲਿਸ ਨੇ ਪਰਦਾ ਪਾਤਾ, ਉੱਤੇ ਕੁਛ ਲੁਕਾਤਾ, ਪਰ ਜਿਹੜੇ ਹਿਸਾਬ ਨਾਲ ਉਹ ਗ੍ਰਨੇਡ ਫਟਿਆ, ਜਿਹੜੇ ਹਿਸਾਬ ਨਾਲ ਨੁਕਸਾਨ ਹੋਇਆ, ਉਹਦਾ ਨੁਕਸਾਨ ਬਹੁਤ ਸੀ, ਕਿਉਂਕਿ ਉਹ ਜਿਹੜੇ ਉਹਨੇ ਲੈਂਟਰ ਤੱਕ ਹਾਲਾਤ ਆ ਜਾਂ ਬੰਬ- ਧਮਾਕਾ ਬਹੁਤ ਜ਼ਬਰਦਸਤ।
ਪਰ ਲੱਗਦਾ ਕੀ ਹੈ, ਕਿਉਂਕਿ ਤੁਹਾਡਾ ਦਫ਼ਤਰ ਵੀ ਨੇੜੇ ਆ, ਤੁਹਾਡੇ ਇੱਕ ਸਾਥੀ ਦੇ ਉੱਤੇ ਮੋਗੇ ਦੇ ਵਿੱਚ ਅਟੈਕ ਵੀ ਕੀਤਾ ਜਾਂਦਾ, ਉਹਨਾਂ ਦੀ ਜਿਹੜੀ ਕਤਲ ਕਰ ਦਿੱਤਾ ਜਾਂਦਾ ਔਰ ਠੀਕ ਉਸ ਤੋਂ ਅਗਲੇ ਦਿਨ ਇਸ ਤਰੀਕੇ ਦੇ ਨਾਲ, ਔਰ ਮੰਦਿਰ ਵੀ ਜਿਹੜਾ ਬਿਲਕੁਲ ਸ਼ਿਵ ਸੇਨਾ ਦਫ਼ਤਰ ਦੇ ਨਾਲ ਜਿਹੜਾ।
ਵੇਖੋ, ਜਿਹੜਾ ਅਹ, ਮੋਗੇ ਕੱਲ ਹੋਇਆ, ਆਪਾਂ ਉੱਥੇ ਹੀ ਸੀ। ਉਹ ਸ਼ਾਮ ਤੱਕ ਚਲੋ ਧਰਨਾ ਪ੍ਰਦਰਸ਼ਨ ਕੀਤਾ ਉਹਨਾਂ ਨੇ, ਫਿਰ ਸਾਡੀਆਂ ਮੰਗਾਂ ਵੀ ਮੰਨ ਲਈਆਂ, ਪਰਿਵਾਰ ਨੂੰ ਜੋਬ ਫੈਸਿਲਿਟੀ ਦਿੱਤੀ, ਕੈਸ਼ ਵੀ ਦਿੱਤਾ, ਸਰਕਾਰੀ ਨੌਕਰੀ। ਆਪਾਂ ਉੱਥੋਂ ਰਾਤੀ ਅੱਠ ਕੁ ਵਜੇ ਤੁਰ ਪਏ ਹਾਂ। ਅੱਜ ਉਹਨਾਂ ਦਾ ਸੰਸਕਾਰ ਸੀ, ਪਰ ਇਸ ਕਰਕੇ ਜਾ ਨਹੀਂ ਸਕੇ। ਉਹ ਉਹਨਾਂ ਦਾ ਵੀ ਮੁੰਡੇ ਸੇ ਮੁੰਡੇ ਵੀ ਕੋਈ ਕਸੂਰ ਨਹੀਂ ਸੀ। ਇਹ ਸਿਰਫ ਇਹ ਜਿਹੜੇ ਸ਼ਿਵ ਸੈਨਾ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ, ਭਾਵੇਂ ਉਹ ਜਿਸ ਤਰ੍ਹਾਂ ਵੀ ਹੈ, ਭਾਵੇਂ ਸਿਕਿਉਰਿਟੀ ਹੈਗੇ ਸਰਕਾਰ।
ਕਾਰਨ ਕੀ ਸਮਝਦੇ ਹੋ, ਤੁਹਾਨੂੰ ਕਿਸੇ ਦਾ ਫੋਨ ਆਇਆ ਹੋਵੇ?
ਇਹ ਹਮਲੇ ਦਾ ਵੀ ਕੁਝ ਕੋਈ ਥ੍ਰੈਟ ਕਾਲ ਜਾਂ
ਥ੍ਰੈਟ ਕਾਲ ਤੇ ਵੇਖੋ ਜੀ, ਅਹ, ਅਹ, ਬੱਤੀ ਸਾਲ ਹੋ ਗਏ ਮੈਨੂੰ ਇਹਨਾਂ ਕੋਲੋਂ, ਪੁਲਿਸ ਕੋਲ ਇੰਨੀਆਂ ਕੁ ਫਾਈਲਾਂ ਪੈ ਚੁੱਕੀਆਂ ਕਿ ਫਾਈਲਾਂ ਹੀ ਏਡੀਆਂ ਮੋਟੀਆਂ ਪਈਆਂ, ਪਰ ਪੁਲਿਸ ਕੇਅਰ ਨਹੀਂ ਕਰਦੀ। ਪੁਲਿਸ ਕੇਅਰ ਉਦੋਂ ਕਰਦੀ ਹੈ ਜਦੋਂ ਕੁਝ ਹੋ ਜਾਵੇ। ਹੁਣ ਅਸੀਂ ਮੰਗਤ ਨਾਲ ਮੰਗੇ ਨੂੰ ਕਿਹਾ, ਕੱਲ ਉੱਥੇ ਪੁਲਿਸ ਵਾਲਾ ਹਜ਼ਾਰ ਪੁਲਿਸ ਵਾਲਾ ਲਾਇਆ ਸੀ। ਸਾਡੀ ਅਫਸਰਾਂ ਨਾਲ ਗੱਲ ਹੋਈ ਤੇ ਉਦੋਂ ਤੁਸੀਂ ਦੋ ਹੌਲਦਾਰ ਦਿੰਦੇ, ਹੁਣ ਤੁਸੀਂ ਸਾਰਾ ਅਹ, ਮੋਗਾ ਘੇਰ ਲਿਆ। ਸੇਮ ਇਸ ਤਰ੍ਹਾਂ ਹੀ ਹੈ ਕਿ ਉਦੋਂ ਹਰਕਤ ਕਰਦੀ ਹੈ ਜਾਂ ਸਰਕਾਰ ਉਦੋਂ ਹਰਕਤ ਜਦੋਂ ਹੋ ਜਾਂਦਾ।
ਤੇ ਇਹ ਵੀ
ਕੀ ਤੁਹਾਨੂੰ ਲੱਗਦਾ ਹੈ ਕਿ ਅਹ, ਗਲਤੀ ਨਾਲ ਉੱਧਰ ਸੁੱਟ ਗਏ ਟਾਰਗੇਟ ਤੁਸੀਂ ਸੀ?
ਇਹ ਹਮਲਾ ਤੁਹਾਡੇ ਦਫ਼ਤਰ?
ਵੇਖੋ ਜੀ, ਜਿਹੜਾ ਟਾਰਗੇਟ ਹੈ ਸ਼ਿਵ ਸੈਨਾ ਦਾ ਦਫ਼ਤਰ ਸਾਡਾ ਤੀਹ ਸਾਲ ਪੁਰਾਣਾ ਦਫ਼ਤਰ ਹੈ ਤੇ ਉਤਨਾ ਹੀ ਉੱਥੇ ਝੰਡੇ ਲੱਗੇ ਨੇ, ਉਹਦਾ ਇੱਧਰ ਲੱਗੇ ਸੀ। ਜੇ ਤੇ ਇਧਰੋਂ ਲੈਫਟ ਸਾਈਡ ਤੋਂ ਆਉਂਦੇ ਫਿਰ ਪਹਿਲਾਂ ਸਾਡਾ ਸੀ। ਉਹਨਾਂ ਨੇ ਆ ਕੇ ਵੇਖਿਆ, ਟਾਰਗੇਟ ਕਰਕੇ ਫਿਰ ਵੇਖਿਆ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਜੋ ਮਾਹੌਲ ਚੱਲਦਾ ਸਾਡੀਆਂ ਸ਼ਿਵ ਸੈਨਾ ਤੇ ਭਾਵੇਂ ਕੋਈ ਵੀ ਸ਼ਿਵ ਸੈਨਾ, ਇਹ ਟਾਰਗੇਟ ਸਾਡਾ ਦਫ਼ਤਰ ਸੀ।
ਇੱਕ ਸੰਧੂ ਸਾਹਿਬ, ਜਿਸ ਤਰ੍ਹਾਂ ਮੰਦਿਰ ਤੇ ਹੋਰ ਵੀ ਹੈ ਵੱਡੇ, ਪਰ ਤੁਹਾਡੇ ਦਫ਼ਤਰ ਦੇ ਬਾਹਰ ਠਾਕਰੇ ਸ਼ਬਦ ਔਰ ਠਾਕੁਰ ਦੁਆਰਾ ਕਿਤੇ ਨਾ ਕਿਤੇ ਲੱਗਦਾ ਕਿ ਉਹਨੂੰ ਆਪਸ ਵਿੱਚ ਜੋੜ?
ਹਾਂ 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 ਇਹ ਤੁਹਾਡੀ ਗੱਲ ਸਹੀ ਹੈ। ਉਹ ਠਾਕੁਰ ਦੁਆਰਾ ਇੱਥੇ ਬੋਰਡ ਤੇ ਲਿਖਿਆ, ਵੇਖ ਲਓ ਤੁਸੀਂ ਕੈਮਰਾ ਮਾਰੋ, ਸ਼ਿਵ ਸੈਨਾ ਬਾਲ ਠਾਕਰੇ ਲਿਖਿਆ। ਤੇ ਜੇ ਕੋਈ ਮੰਦਰ ਤੇ ਅਟੈਕ ਕਰਦਾ, ਉਸ ਤੋਂ ਅੱਗੇ ਇੱਕ ਮੰਦਰ ਹੈ ਪਿਸ਼ੋਰੀ ਮੰਦਰ, ਜਿਹੜਾ ਬਹੁਤ ਹੀ ਮਤਲਬ ਕਿ ਪਬਲਿਕ ਨਾਲ ਭਰਿਆ ਬਹੁਤ। ਇਹ ਮੰਦਰ ਥੋੜਾ ਬੰਦ ਰਹਿੰਦਾ। ਬਾਕੀ ਹੁਣ ਸਰਕਾਰ ਇਨਵੈਸਟੀਗੇਸ਼ਨ ਕਰੇ ਤਾਂ ਫੇਰ ਹੀ ਪਤਾ ਲੱਗੇ, ਪਰ ਜਿੱਥੋਂ ਤੱਕ ਸਾਡੀ ਪਾਰਟੀ ਲੈਵਲ ਤੇ ਜਾਂ ਸਾਡੀ ਸੋਚ ਕਹਿੰਦੀ ਹੈ ਕਿ ਟਾਰਗੇਟ ਸਾਡਾ ਦਫ਼ਤਰ ਹੀ ਸੀ।
ਕੀ ਤੁਹਾਡੀ ਸਿਕਿਉਰਿਟੀ ਤੁਹਾਨੂੰ ਅੱਗੇ ਮਿਲੀ ਹੋਈ ਹੈ?
ਮਿਲੀ ਸੀ, ਵਾਪਸ ਹੋ ਗਈ, ਵਾਪਸ ਲੈ ਲਈ ਪਿੱਛੇ ਆ, ਪਿੱਛੇ ਇਲੈਕਸ਼ਨ ਹੈ, ਵਾਪਸ ਹੋ ਗਈ।
ਕਿੰਨੀ ਦੇਰ ਹੋ ਗਈ ਵਾਪਸ?